ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਦਾਲ ਕੱਦੂ। ਤੇ ਇੱਥੇ 1 ਕੱਪ ਮੈਂ ਛੋਲਿਆਂ ਦੀ ਦਾਲ ਲਈ ਸੀ ਤੇ ਇੱਕ ਆਪਾਂ ਕੱਦੂ ਲਿਆ ਸੀ ਤੇ ਕੱਦੂ ਨੂੰ ਆਪਾਂ ਛਿੱਲ ਲਵਾਂਗੇ ਤੇ ਦਾਲ ਨੂੰ ਆਪਾਂ ਭਿਉਂ ਕੇ ਰੱਖਾਂਗੇ। ਦਾਲ ਨੂੰ ਆਪਾਂ ਪਾਣੀ ਦੇ ਵਿੱਚ ਭਿਉਂ ਦੇਵਾਂਗੇ। ਤੇ ਕੱਦੂ ਨੂੰ ਆਪਾਂ ਛਿੱਲ ਕੇ ਤਿਆਰ ਕਰਾਂਗੇ। ਕੱਦੂ ਨੂੰ ਆਪਾਂ ਇੱਥੇ ਬਰੀਕ ਬਰੀਕ ਕੱਟ ਲਿਆ ਸੀ। ਤੇ ਜ਼ਿਆਦਾ ਆਪਾਂ ਇਹਦੇ ਵਿੱਚ ਮੋਟਾ ਕੱਦੂ ਨੂੰ ਆਪਾਂ ਕੱਟਣਾ ਨਹੀਂ ਆ ਤੇ ਇਹਨੂੰ ਆਪਾਂ ਬਰੀਕ ਬਰੀਕ ਕੱਟ ਕੇ ਤਿਆਰ ਕਰਾਂਗੇ। ਜਿਹੜਾ ਜਲਦੀ ਗਲ ਕੇ ਤਿਆਰ ਹੋ ਜਾਏਗਾ। ਤੇ ਇੱਥੇ ਕੱਦੂ ਨੂੰ ਆਪਾਂ ਕੱਟ ਲਿਆ ਤੇ ਕੱਦੂ ਨੂੰ ਆਪਾਂ ਹੁਣ ਧੋ ਲਵਾਂਗੇ। ਤੇ ਇੱਥੇ ਆਪਾਂ ਅਸੀਂ ਲਿਆ ਸੀ ਜੀ ਟਮਾਟਰ, ਪਿਆਜ਼। ਇੱਥੇ ਪਿਆਜ਼ ਨੂੰ ਵੀ ਆਪਾਂ ਬਰੀਕ ਬਰੀਕ ਕੱਟ ਲਿਆ ਸੀ, ਅਦਰਕ, ਲਸਣ ਤੇ ਹਰੀਆਂ ਮਿਰਚਾਂ। ਇਹਨੂੰ ਆਪਾਂ ਸਭ ਤੋਂ ਪਹਿਲਾਂ ਤੜਕਾ ਲਾਵਾਂਗੇ। ਇੰਡਕਸ਼ਨ ਉੱਪਰ ਆਪਾਂ ਕੁੱਕਰ ਰੱਖ ਲਿਆ ਸੀ ਤੇ ਕੁੱਕਰ ਦੇ ਵਿੱਚ ਆਪਾਂ ਸਰੋਂ ਦਾ ਤੇਲ ਪਾ ਦੇਵਾਂਗੇ। ਤੇਲ ਨੂੰ ਗਰਮ ਕਰ ਲਵਾਂਗੇ। ਤੇਲ ਗਰਮ ਹੋ ਗਿਆ, ਇੱਕ ਚਮਚਾ ਆਪਾਂ ਜੀਰੇ ਦਾ ਪਾ ਦੇਵਾਂਗੇ ਤੇ ਜੀਰੇ ਨੂੰ ਤੜਕ ਲਵਾਂਗੇ। ਜੀਰਾ ਤੜਕੇ ਗਿਆ, ਇੱਥੇ ਪਾ ਦੇਵਾਂਗੇ ਆਪਾਂ ਲਸਣ, ਨਾਲ ਹੀ ਪਾ ਦਾਂਗੇ ਆਪਾਂ ਅਦਰਕ ਤੇ 2 ਮਿੰਟ ਵਾਸਤੇ ਆਪਾਂ ਇਹਨਾਂ ਨੂੰ, ਅਦਰਕ ਲਸਣ ਨੂੰ ਭੁੰਨ ਲਵਾਂਗੇ। ਹੁਣ ਪਾ ਦੇਵਾਂਗੇ ਜੀ ਆਪਾਂ ਪਿਆਜ਼। ਪਿਆਜ਼ਾਂ ਨੂੰ ਵੀ ਆਪਾਂ ਭੁੰਨ ਲਵਾਂਗੇ। 3-4 ਮਿੰਟ ਵਾਸਤੇ ਆਪਾਂ ਪਿਆਜ਼ ਭੁੰਨ ਕੇ ਤਿਆਰ ਕਰਾਂਗੇ। ਪਿਆਜ਼ਾਂ ਨੂੰ ਮੈਂ 4-5 ਮਿੰਟ ਵਾਸਤੇ ਪਕਾ ਲਿਆ ਸੀ ਤੇ ਇੱਕ ਚਮਚਾ ਆਪਾਂ ਨਮਕ ਪਾ ਦੇਵਾਂਗੇ। ਅੱਧੇ ਤੋਂ ਵੀ ਘੱਟ ਆਪਾਂ ਕਾਲੀ ਮਿਰਚ ਪਾਊਡਰ, ਇਹ ਵੀ ਆਪਾਂ ਪਾਵਾਂਗੇ ਅੱਧੇ ਤੋਂ ਘੱਟ ਕਸ਼ਮੀਰੀ ਲਾਲ ਮਿਰਚ ਪਾਊਡਰ, ਹਲਦੀ ਪਾਊਡਰ, ਇੱਕ ਚਮਚਾ ਧਨੀਆ ਪਾਊਡਰ ਤੇ ਇੱਥੇ ਪਾ ਦੇਵਾਂਗੇ ਆਪਾਂ ਹਰੀਆਂ ਮਿਰਚਾਂ ਨੂੰ ਮੈਂ ਕੁੱਟ ਲਿਆ ਸੀ ਤੇ ਨਾਲ ਹੀ ਪਾ ਦਾਂਗੇ ਆਪਾਂ ਟਮਾਟਰ ਤੇ ਮਸਾਲੇ ਨੂੰ ਆਪਾਂ ਹੁਣ ਮਿਕਸ ਕਰ ਦੇਵਾਂਗੇ।
ਦਾਲ ਕੱਦੂ ਦੇ ਵਿੱਚ ਜ਼ਿਆਦਾ ਮਸਾਲੇ ਨਹੀਂ ਗੇ ਪਾਈਦੇ ਤੇ ਸਿੰਪਲ ਤਰੀਕੇ ਨਾਲ ਦਾਲ ਕੱਦੂ ਬਹੁਤ ਜ਼ਿਆਦਾ ਟੇਸਟ ਬਣਦਾ ਹੈ। ਤੇ 2-3 ਮਿੰਟ ਵਾਸਤੇ ਆਪਾਂ ਹੁਣ ਮਸਾਲੇ ਨੂੰ ਪਕਾ ਲਵਾਂਗੇ। ਮਸਾਲੇ ਨੇ ਤੇਲ ਛੱਡ ਦਿੱਤਾ ਤੇ ਹੁਣ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਕੱਦੂ, ਨਾਲ ਹੀ ਪਾ ਦੇਵਾਂਗੇ ਦਾਲ। ਮਿਕਸ ਕਰ ਦੇਵਾਂਗੇ ਦਾਲ ਕੱਦੂ ਪਾ ਕੇ। 3-4 ਮਿੰਟ ਵਾਸਤੇ ਆਪਾਂ ਇਸ ਤਰ੍ਹਾਂ ਹੀ ਮਸਾਲੇ 'ਚ ਪਾ ਕੇ ਦਾਲ ਕੱਦੂ ਪਕਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ ਤੇ ਹਾਲੇ ਇਹਨੂੰ ਆਪਾਂ ਇਸ ਤਰ੍ਹਾਂ ਹੀ ਇਹਨੂੰ ਪੱਕਣ ਦੇਵਾਂਗੇ 2-3 ਮਿੰਟ ਵਾਸਤੇ। ਤੇ ਇੱਥੇ ਹੁਣ ਆਪਾਂ ਇਹਦੇ ਵਿੱਚ ਪਾਣੀ ਨੂੰ ਪਾ ਦੇਵਾਂਗੇ। ਪਾਣੀ ਇੱਥੇ ਮੈਂ ਥੋੜਾ ਜਿਹਾ ਹੋਰ ਪਾ ਦੇਵਾਂਗੀ ਤੇ ਇਹਨੂੰ ਹੁਣ ਆਪਾਂ ਬੰਨ ਦੇਵਾਂਗੇ, ਤਿੰਨ ਚਾਰ ਵਿਸਲਾਂ ਦਵਾ ਦੇਵਾਂਗੇ। ਕੁੱਕਰ ਨੂੰ ਬੰਦ ਕਰ ਦੇਵਾਂਗੇ। ਹਾਂਜੀ, ਦਾਲ ਨੂੰ ਚਾਰ ਪੰਜ ਵਿਸਲਾਂ ਆ ਗਈਆਂ ਸੀ ਤੇ ਹੁਣ ਆਪਾਂ ਇਹਨੂੰ ਕੁੱਕਰ ਨੂੰ ਖੋਲ ਦੇਵਾਂਗੇ ਤੇ ਕੁੱਕਰ ਦੀ ਸਟੀਮ ਆਪਾਂ ਕੱਢ ਦਿੱਤੀ ਸੀ। ਤੇ ਦਾਲ ਬਣ ਕੇ ਰੈਡੀ। ਦਾਲ ਤੁਸੀਂ ਦੇਖ ਸਕਦੇ ਕਿੰਨੀ ਵਧੀਆ ਦਾਲ ਬਣ ਕੇ ਤਿਆਰ ਹੋਈ ਆ। ਤੇ ਦਾਲ ਦੇ ਵਿੱਚ ਆਪਾਂ ਪਾ ਦੇਵਾਂਗੇ ਧਨੀਆ। ਤੇ ਜ਼ਿਆਦਾ ਮਸਾਲੇ ਨਹੀਂ ਆਪਾਂ ਦਾਲ ਦੇ ਵਿੱਚ ਪਾਏ। ਜ਼ਿਆਦਾ ਮਸਾਲੇ ਦਾਲ ਦੇ ਵਿੱਚ ਪਾਈਏ, ਦਾਲ ਕਾਲੀ ਜਿਹੀ ਹੋ ਜਾਂਦੀ। ਤੇ ਦਾਲ ਤੁਸੀਂ ਦੇਖ ਸਕਦੇ ਕਿੰਨੀ ਵਧੀਆ ਦਾਲ ਬਣੀ ਘੱਟ ਮਸਾਲਿਆਂ ਤੋਂ। ਦਾਲ ਨੂੰ ਆਪਾਂ ਕੰਟੇਨਰ ਵਿੱਚ ਪਾ ਦੇਵਾਂਗੇ। ਦਾਲ ਦੇ ਵਿੱਚ ਆਪਾਂ ਦੇਸੀ ਘਿਓ ਪਾ ਦੇਵਾਂਗੇ। ਤੇ ਜੇ ਤੁਹਾਨੂੰ ਦਾਲ ਕੱਦੂ ਦੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।